ਹਾਂਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਲੋਅਰ ਦੀ ਕਟਿੰਗ, ਜੋ ਕਿ ਆਪਾਂ ਨਾਈਟ ਦੇ ਵਿੱਚ ਜਿਵੇਂ ਕੰਫਰਟੇਬਲ ਕੱਪੜੇ ਪਹਿਨਦੇ ਆਂਗੇ, ਉਸ ਦੇ ਰੈਡੀਮੇਡ ਥੋੜੇ ਜਿਹੇ ਜ਼ਿਆਦਾ ਟਾਈਟ ਹੁੰਦੇ ਆ ਜਾਂ ਕਈ ਵਾਰ ਆਪਣੇ ਸੈੱਟ ਨਹੀਂ ਬੈਠਦੇ ਕਿਸੇ ਦੇ, ਤਾਂ ਆਪਾਂ ਉਸੇ ਹਿਸਾਬ ਦੇ ਨਾਲ ਤੁਹਾਨੂੰ ਨਾਈਟ ਸੂਟ ਦੇ ਵਿੱਚ ਜਿਵੇਂ ਆਪਾਂ ਕੋਟ ਸੈੱਟ ਬਣਾ ਲੈਂਦੇ ਆ ਜਾਂ ਆਪਾਂ ਲੋਅਰ ਸੂਟ ਲੈ ਲੈਂਦੇ ਆਂਗੇ, ਉਸ ਤਰੀਕੇ ਨਾਲ ਤੁਹਾਨੂੰ ਕਟਿੰਗ ਦੱਸਾਂਗੇ। ਤੁਸੀਂ ਕੱਪੜੇ ਦੀ ਘਰ ਵਿੱਚ ਕਿਵੇਂ ਬਣਾ ਸਕਦੇ ਹੋ ਨਾਰਮਲ ਕਟਿੰਗ ਦੇ ਵਿੱਚ, ਬਹੁਤ ਹੀ ਸੌਖੇ ਤਰੀਕੇ ਦੇ ਵਿੱਚ ਦੱਸਾਂਗੇ ਵੀ ਤੁਹਾਨੂੰ ਉਹ ਕੰਫਰਟੇਬਲ ਰਹੇ। ਆਪਾਂ ਉਹਦੀ ਵੀਡੀਓ ਸ਼ੁਰੂ ਕਰਨ ਲੱਗੇ ਆਂਗੇ ਲੋਅਰ ਦੀ, ਮਤਲਬ ਤੁਹਾਨੂੰ ਨਾਪ ਦੱਸਾਂਗੇ। ਪਹਿਲਾਂ ਤਾਂ ਆਪਾਂ ਦੇਖੋ ਲੈਂਥ ਹੋਊਗੀ ਉਹਦੀ 36 ਇੰਚ, ਥਾਈਜ਼ ਦੇ ਵਿੱਚੋਂ ਆਪਾਂ 14 ਇੰਚ ਰੱਖਾਂਗੇ। ਮੂਹਰੀ ਤੁਸੀਂ ਆਪਦੇ ਹਿਸਾਬ ਨਾਲ ਰੱਖੋਗੇ। ਦੇਖੋ ਟਾਈਟ ਤਾਂ ਫਿਰ ਉਹੀ ਆਪਣਾ ਬਾਜ਼ਾਰੂ ਮਿਲਦੀਆਂ ਨੇ, ਦੇਖੋ ਆਪਾਂ ਉਸ ਤਰੀਕੇ ਨਾਲ, ਪਰ ਆਪਾਂ ਇਹ ਰੂਟੀਨ ਦੇ ਵਿੱਚ ਪਾਉਣ ਵਾਸਤੇ ਆਪਾਂ ਮੂਹਰੀ ਬਣਾਵਾਂਗੇ ਨਾਈਟ ਸੂਟ ਦੀ 9 ਤੇ 10 ਦੇ ਵਿੱਚ ਵਿੱਚ ਬਣਾਵਾਂਗੇ ਆਪਾਂ। ਵੱਡੇ ਪਣੇ ਦੇ ਵਿੱਚ ਕੱਪੜਾ ਇਹ ਦੇਖੋ 1.5 ਗਜ਼ ਪਣੇ ਦੇ ਵਿੱਚ ਤੇ 1.25 ਮੀਟਰ ਕੱਪੜਾ ਲੈਤਾ ਆਪਾਂ ਨੇ। ਜਿਵੇਂ ਤੁਸੀਂ 36 37 ਇੰਚ ਲੈਂਥ ਦੇ ਵਿੱਚ ਵੱਡੇ ਪਣੇ ਦੇ ਵਿੱਚ 1.25 ਮੀਟਰ ਕੱਪੜਾ ਤੁਹਾਨੂੰ ਬਹੁਤ ਰਹੂਗਾ। ਜੇ ਤੁਸੀਂ ਲੈ ਕੇ ਇਸ ਤਰੀਕੇ ਦੇ ਨਾਲ ਕਟਿੰਗ ਕਰਕੇ ਬਣਾਓਗੇ ਤਾਂ ਬਹੁਤ ਹੀ ਵਧੀਆ ਰਹੂਗੀ। ਦੇਖੋ ਹੁਣ ਤੁਹਾਨੂੰ ਆਪਾਂ ਇਹਦੀ ਕਟਿੰਗ ਕਰਨੀ ਦੱਸਦੇ ਆਂ ਵੀ ਕਿਸ ਤਰੀਕੇ ਨਾਲ ਤੁਸੀਂ ਇਹਦੀ ਕਟਿੰਗ ਕਰਨੀ ਆ। ਕੱਪੜੇ ਨੂੰ ਆਪਾਂ ਨੇ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰਿਆ ਹੋਇਆ, ਦੇਖੋ ਇਸ ਤਰ੍ਹਾਂ ਕੰਨੀ ਵਾਲਾ ਪਾਸਾ ਜਿਹੜਾ ਓਪਨ ਆ ਜਿਹੜੀ ਸਾਈਡ, ਉਹ ਤੁਸੀਂ ਆਪਣੇ ਵੱਲ ਰੱਖੋਗੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹ ਤੇ ਪ੍ਰੈਸ ਮਾਰ ਕੇ ਬਿਲਕੁਲ ਸਿੱਧਾ ਕਰ ਲੈਣਾ। ਇਹਨੂੰ ਵਾਸ਼ ਕੀਤਾ ਕਿਉਂਕਿ ਕਾਟਨ ਦੇ ਵਿੱਚ ਆ, ਕਈ ਵਾਰ ਕੱਪੜਾ ਆਡੇ ਜਾਂ ਸਿੱਧੇ ਲੋਟ ਸ਼ਰੈਂਕ ਹੋ ਜਾਂਦਾਗਾ, ਤਾਂ ਤੁਸੀਂ ਪਹਿਲਾਂ ਇਹ ਕੱਪੜੇ ਨੂੰ ਡਿਪ ਕਰਨਾਗਾ ਚੰਗੀ ਤਰ੍ਹਾਂ, ਅੱਧਾ ਪੌਣਾ ਘੰਟਾ ਭਿਉਂ ਕੇ ਰੱਖ ਲੈਣਾ ਪਾਣੀ, ਸਿੰਪਲ ਪਾਣੀ ਦੇ ਵਿੱਚ। ਫਿਰ ਬਾਅਦ ਵਿੱਚ ਇਹਨੂੰ ਨਿਚੋੜ ਕੇ ਤੁਸੀਂ ਸੁੱਕਣਾ ਪਾ ਕੇ ਸੁਕਾ ਕੇ ਚੰਗੀ ਤਰ੍ਹਾਂ ਫਿਰ ਇਹਦੀ ਕਟਿੰਗ ਕਰਨੀ ਆ। ਹੁਣ ਦੇਖੋ ਆਪਾਂ ਇਹਨੂੰ ਕੀ ਕਰਾਂਗੇ, ਜਿੰਨਾ ਤੁਸੀਂ ਨੇ ਇਲਾਸਟਿਕ ਪਾਉਣਾ, 1 ਇੰਚੀ ਪਾਉਣਾ, 1.5 ਇੰਚੀ ਪਾਉਣਾ, 1.25 ਇੰਚੀ ਪਾਉਣਾ, ਉਹ ਤੁਹਾਡੀ ਆਪਣੀ ਮਰਜ਼ੀ ਆ। ਉਸੇ ਹਿਸਾਬ ਦੇ ਨਾਲ ਆਪਾਂ ਨੇ ਉੱਪਰ ਵਾਲਾ ਮਾਰਜਨ ਦੀ ਸਪੇਸ ਰੱਖਣੀ ਹੋਊਗੀ। ਮੈਂ ਇਲਾਸਟਿਕ ਇਹਦੇ ਵਿੱਚ ਪਾਉਂਗੀ 1.25 ਇੰਚੀ, ਤਾਂ ਆਪਾਂ ਜਿਹੜਾ ਉੱਪਰਲਾ ਫੋਲਡਿੰਗ ਦਾ ਨਿਸ਼ਾਨ ਲਗਾਵਾਂਗੇ 2 ਇੰਚੀ ਲਗਾਵਾਂਗੇ। ਤਾਂ ਆਪਾਂ 2 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ ਬਿਲਕੁਲ ਸਿੱਧਾ। ਦੇਖੋ ਆਪਾਂ ਨੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਹਦੀ ਮਿਣਨੀ ਹੈਗੀ ਲੈਂਥ। ਲੈਂਥ ਆਪਾਂ ਨੇ ਰੱਖਣੀ ਹੈ 36 ਇੰਚ ਤਿਆਰ। ਫੋਲਡਿੰਗ ਦਾ ਆਪਾਂ ਨੇ ਕੱਢਤਾ, ਤਾਂ ਆਪਾਂ ਪੂਰਾ 36 ਤੇ ਹੀ ਨਿਸ਼ਾਨ ਲਗਾਵਾਂਗੇ। ਦੇਖੋ ਆਹ ਵਾਲੀ ਚੀਜ਼ 36 ਤੇ ਨਿਸ਼ਾਨ ਲਗਾਇਆ। ਹੁਣ ਆਪਾਂ ਇੱਥੋਂ ਵੀ ਸਿੱਧਾ ਮਾਰਕਰ ਕਰਾਂਗੇ, ਹਲਕਾ ਜਿਹਾ ਮੂਹਰੀ ਵੱਲ ਨੀਚੇ ਨੂੰ ਤਾਰ ਕੇ ਕਰਾਂਗੇ 2 ਸੂਤ ਦਾ। ਹੁਣ ਤੁਸੀਂ ਫੋਲਡਿੰਗ ਦੇਖੋ ਕਿੰਨੀ ਕਰਨੀ ਆ, 1.5 ਇੰਚ ਦੇ ਵਿੱਚ ਫੋਲਡਿੰਗ ਕਰਨੀ ਆ, 2 ਦੇ ਵਿੱਚ। ਆਪਾਂ 2 ਇੰਚ ਦੇ ਹੀ ਵਿੱਚ ਹੀ ਫੋਲਡਿੰਗ ਕਰਾਂਗੇ, ਤਾਂ 2 ਇੰਚ ਨੀਚੇ ਨੂੰ ਮਾਰਜਨ ਰੱਖਾਂਗੇ। ਹੁਣ ਆਪਾਂ ਨੇ ਸਾਈਡ ਤੋਂ ਲੈਣਾ ਇੰਚ 1.25 ਇੰਚ। ਮੂਹਰੀ ਬਣਾਵਾਂਗੇ ਆਪਾਂ 9.5 ਦੇ ਵਿੱਚ ਵਿੱਚ। ਹੁਣ ਆਪਾਂ ਲਾਵਾਂਗੇ ਆਸਨ ਦਾ ਨਿਸ਼ਾਨ। ਆਸਨ ਦਾ ਨਿਸ਼ਾਨ ਲਗਾਵਾਂਗੇ ਆਪਾਂ 13.5 ਇੰਚ ਤੇ, ਇਹ ਉੱਪਰੋਂ ਲਗਾਵਾਂਗੇ। ਜਿਹੜਾ 2 ਇੰਚ ਆਪਾਂ ਨੇ ਵਧਮਾ ਲੈਤਾ ਹੋਇਆ ਤਾਂ 13.5 ਤੇ ਨਿਸ਼ਾਨ ਲਗਾ ਲਿਆ।
ਇੱਥੋਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ। ਹੁਣ ਲਗਾਵਾਂਗੇ ਥਾਈਜ਼ ਦਾ। ਕੰਨੀ ਦੀ ਸਪੇਸ ਆਪਾਂ ਨੇ ਛੱਡਣੀ ਆ ਅੱਧਾ ਇੰਚ, ਉੱਪਰੋਂ ਆਪਾਂ ਨੇ 14 ਇੰਚ ਰੱਖਣਾ। ਦੇਖੋ, 2 ਇੰਚ ਆਪਾਂ ਅੰਦਰ ਵੱਲ ਨੂੰ ਨਿਸ਼ਾਨ ਲਗਾਵਾਂਗੇ, ਫਿਰ ਇੱਥੋਂ ਬਿਲਕੁਲ ਸਿੱਧਾ ਲਗਾਵਾਂਗੇ। ਆਹ ਆਪਾਂ ਨੇ ਇਸ ਤਰੀਕੇ ਨਾਲ ਗੁਲਾਈ ਦੇਣੀ ਆ। ਹੁਣ ਆਪਾਂ ਨੇ ਕੀ ਕਰਨਾ, ਨੀਚੇ ਤੋਂ ਨਿਸ਼ਾਨ ਆਪਾਂ ਫੱਟੀ ਦੀ ਮਦਦ ਨਾਲ ਲਗਾਵਾਂਗੇ। ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾ 2-3 ਇੰਚ ਦੇ ਵਿੱਚ ਵਿੱਚ, ਫਿਰ ਆਪਾਂ ਇਹਦੀ ਸ਼ੇਪ ਪਾ ਦਾਂਗੇ। ਫੱਟੀ ਨੂੰ ਥੋੜਾ ਜਿਹਾ ਉੱਪਰ ਨੂੰ ਲੈ ਕੇ ਜਾਵਾਂਗੇ। ਇਸੇ ਤਰ੍ਹਾਂ ਆਪਾਂ ਇਧਰੋਂ ਬਿਲਕੁਲ ਸਿੱਧਾ ਨਿਸ਼ਾਨ ਲਗਾ ਕੇ ਫੱਟੀ ਨੂੰ ਉੱਪਰ ਚੱਕਾਂਗੇ, ਫਿਰ ਆਪਾਂ ਨਿਸ਼ਾਨ ਲਗਾਵਾਂਗੇ। ਹੁਣ ਜਿਹੜੇ ਆਪਾਂ ਨੇ ਆ ਮਾਰਕ ਕੀਤੇ ਆ, ਇਹਨਾਂ ਦੇ ਉੱਪਰ ਆਪਾਂ ਨੇ ਕਟਾਈ ਕਰ ਦੇਣੀ ਆ। ਇਸੇ ਤਰੀਕੇ ਆਪਾਂ ਇਧਰੋਂ ਲੈ ਕੇ ਆਵਾਂਗੇ। ਇੱਥੇ ਬਿਲਕੁਲ ਗੋਲਾਈ ਦੇ ਵਿੱਚ ਹੀ ਸ਼ੇਪ ਦੇਣੀ ਹੈਗੀ, ਚੌਰਸ ਨਹੀਂ ਬਣਾਉਣਾ ਖੁੰਝੇ ਨੂੰ। ਹੁਣ ਆਪਾਂ ਇੱਥੋਂ 1 ਇੰਚ ਦੀ ਢਾਲ ਦੇਵਾਂਗੇ ਉੱਪਰ ਵਾਲੇ ਤੋਂ, ਫਰੰਟ ਵਾਲੇ ਆਸਨ ਦੇ ਕੋਲੋਂ। ਆਹ ਚੀਜ਼ ਦੀ ਇੱਥੋਂ ਢਾਲ ਦੇ ਦੇਣੀ ਆ। ਹਾਂਜੀ, ਇਹ ਸੀ ਆਪਣੀ ਫਰੰਟ ਦੀ ਕਟਿੰਗ। ਹੁਣ ਆਪਾਂ ਕੱਟਾਂਗੇ ਬੈਕ ਦੀ। ਕੱਪੜੇ ਨੂੰ ਆਪਾਂ ਨੇ ਹੁਣ ਦੂਸਰੀ ਤਰਫ ਰੱਖਣਾ। ਦੇਖੋ, ਜਿਹੜਾ ਗੋਲ ਵਾਲਾ ਪਾਸਾ ਆਊਗਾ ਤੁਹਾਡੇ ਵੱਲ ਆਊਗਾ ਤੇ ਓਪਨ ਵਾਲਾ ਹੋਊਗਾ ਦੂਸਰੀ ਸਾਈਡ ਤੇ, ਕਿਉਂਕਿ 1.25 ਮੀਟਰ ਕੱਪੜੇ ਦੇ ਵਿੱਚ ਬਣਾਇਆ ਇਹ ਆਪਾਂ ਨੇ 1.5 ਗਜ਼ ਪਣੇ ਵਿੱਚ, ਤਾਂ ਆਪਾਂ ਨੂੰ ਇਸ ਤਰ੍ਹਾਂ ਏਰ ਫੇਰ ਕੇ ਹੀ ਕਟਿੰਗ ਕਰਨੀ ਪਊਗੀ ਇਹਦੀ। ਹੁਣ ਆਪਾਂ ਜਿਹੜਾ ਆਸਣ ਵਾਲਾ ਹੋਊਗਾ ਉਹ ਇਸ ਤਰ੍ਹਾਂ ਉੱਪਰਲੇ ਪਾਸੇ ਰੱਖ ਲਾਂਗੇ। ਕਈ ਵਾਰ ਕੀ ਹੁੰਦਾ, ਪ੍ਰਿੰਟ ਦੇ ਵਿੱਚ ਡਿਜ਼ਾਈਨ ਇੱਕ ਵਾਲੇ ਪਾਸੇ ਜਾਂਦਾ ਹੁੰਦਾ, ਤਾਂ ਆਪਾਂ ਨੂੰ ਦੂਸਰੇ ਤਰੀਕੇ ਨਾਲ ਹੀ ਰੱਖਣਾ ਪਊਗਾ, ਜਿਵੇਂ ਆਪਾਂ ਫਰੰਟ ਪੱਲਾ ਰੱਖਿਆ ਸੀ। ਇਹਦੇ ਵਿੱਚ ਕੋਈ ਵੀ ਇਦਾਂ ਦੀ ਡਿਜ਼ਾਈਨਿੰਗ ਨਹੀਂ ਹੈਗੀ, ਤਾਂ ਆਪਾਂ ਉਲਟਾ ਕੇ ਰੱਖਾਂਗੇ ਇਹਨੂੰ। ਤੁਸੀਂ ਇੰਨਾ ਕੁ ਬੈਕ ਵਾਲਾ ਪਾਸਾ ਚੜਾ ਕੇ ਰੱਖੋਗੇ, ਕਿਉਂਕਿ ਆਪਾਂ ਨੇ ਬੈਕ ਇਹਦੀ ਵੱਧ ਕੱਟਣੀ ਹੋਊਗੀ। ਹੁਣ ਆਪਾਂ ਦੇਖੋ ਆਹ ਸਾਈਡ ਤੋਂ ਬਿਲਕੁਲ ਇਹਦੇ ਨਾਲ ਨਾਲ ਕਟਿੰਗ ਕਰਾਂਗੇ। ਹੁਣ ਤੁਸੀਂ ਨੇ ਇੱਥੋਂ ਸ਼ੇਪ ਦੇਣੀ ਆ। ਦੇਖੋ ਗੋਲਾਈ, ਆਹ ਚੀਜ਼ ਤੋਂ ਆਪਾਂ ਨੇ ਹਲਕੀ ਹਲਕੀ ਗੋਲਾਈ ਦੇਣੀ ਆ। ਹਾਂਜੀ, ਹੁਣ ਆਪਾਂ ਲਗਾਵਾਂਗੇ ਆਸਣ ਕੋਲੋਂ ਨਿਸ਼ਾਨ। ਦੇਖੋ, ਜਿਹੜਾ ਆਪਾਂ ਨੇ ਫਰੰਟ ਪੱਲੇ ਦੀ ਗੋਲਾਈ ਤੋਂ 2 ਸੂਤ ਨੀਚੇ ਨੂੰ ਡਾਊਨ ਕਰਕੇ ਨਿਸ਼ਾਨ ਲਗਾਵਾਂਗੇ। ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਗੋਲਾਈ ਦੇਣੀ ਆ। ਜਿਹੜੀ ਆਪਾਂ ਨੇ ਆਹ ਸਪੇਸ ਦੇਣੀ ਆ, ਇਹ 1 ਇੰਚ ਦੀ ਦੇਵਾਂਗੇ, ਸਿਰਫ ਆਪਾਂ ਮਾਰਜਨ ਵਾਸਤੇ ਹੀ ਦਿੰਨੇ ਹੁੰਨੇ ਆਹ ਚੀਜ਼। ਲੂਜ਼ਿੰਗ ਆਪਾਂ ਨੇ 2 ਇੰਚ ਪਾਈ ਆ, ਇੱਥੋਂ ਤੁਸੀਂ 1 ਇੰਚ ਦੀ ਹੀ ਦਿਓਗੇ, ਕਿਉਂਕਿ ਨਹੀਂ ਜੇ ਆਪਾਂ ਨੇ ਆਹ ਜ਼ਿਆਦਾ ਪਾਤੀ ਤਾਂ ਆਪਣੀ ਮੂਹਰੀ ਵੱਧ ਜੂਗੀ। ਮੂਹਰੀ ਆਪਾਂ ਨੇ 9 9.5 ਦੇ ਵਿੱਚ ਹੀ ਰੱਖੀ ਆ। ਫੱਟੀ ਦੀ ਸ਼ੇਪ ਨਾਲ ਤੁਸੀਂ ਇਸ ਤਰੀਕੇ ਨਾਲ ਇਹਦੀ ਸ਼ੇਪ ਪਾ ਲਓਗੇ।
ਕੋਈ ਤੁਹਾਨੂੰ ਇਹਦੇ ਵਿੱਚ ਆਸਣ ਪਾਉਣ ਦੀ ਲੋੜ ਨਹੀਂ, ਮਿਆਨੀ ਪਾਉਣ ਦੀ ਲੋੜ ਨਹੀਂ, ਬਿਲਕੁਲ ਕੰਫਰਟੇਬਲ ਰਹੂਗੀ ਦੇਖੋ ਲੋਅਰ ਇਹ। ਹਾਂਜੀ, ਇਹ ਸੀ ਆਪਣੀ ਲੋਅਰ ਦੀ ਕਟਿੰਗ।